ਮੈਂ ਆਪਣੇ ਅਖਤਿਆਰੀ ਕੋਟੇ ਚੋਂ ਪੰਜ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕਰਦਾ ਹੈਗਾ।
ਸਰਪੰਚ ਕਮਲਦੀਪ ਜੀ ਕਾਈਂਡਲੀ ਉਹ ਵੀ ਜ਼ਰੂਰ ਦੋ ਮਿੰਟ ਲਈ ਹਾਜ਼ਰੀ ਲਾਉਣਗੇ ਆ ਕੇ।
ਅੱਜ ਪਿੰਡ ਗੰਭੀਰਪੁਰ ਉੱਪਰਲੇ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਜਿਹੜੀ ਨਿਆਂ ਯਾਤਰਾ ਹੈ, ਉਹਨੂੰ ਸਮਰਪਿਤ ਆਪਣਾ ਜਿਹੜੀ ਹੈ ਰਨ ਫਾਰ ਨਿਆਂ ਇਵੈਂਟ ਕੀਤਾ ਜਾ ਰਿਹਾ, ਜਿਹਦੇ
ਮੈਂ ਐਥਲੈਟਿਕ ਕੋਚ ਪ੍ਰਦੀਪ ਸਿੰਘ, ਅਸੀਂ ਅਨੰਦਪੁਰ ਸਾਹਿਬ ਤੋਂ ਆਏ ਸੀ। ਵੱਖ-ਵੱਖ ਥਾਵਾਂ ਤੇ ਕੰਪੀਟੀਸ਼ਨ ਖੇਲਣ ਜਾਂਦੇ ਆ, ਪਰ ਇਹਨਾਂ ਦਾ ਜਿਨ੍ਹਾਂ ਨੇ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਬੱਚਿਆਂ ਨੂੰ, ਯੂਥ ਨੂੰ ਖੇਡਾਂ ਵਾਲਿਆਂ ਨਸ਼ੇ ਤੋਂ ਦੂਰ ਕਰਨ ਲਈ ਇਹਨਾਂ ਬਹੁਤ ਅੱਛਾ ਉਪਰਾਲਾ ਕੀਤਾ ਹੈ, ਉਹ ਇਹਨਾਂ ਦਾ ਧੰਨਵਾਦ।
ਤੁਹਾਡੇ ਕਿੰਨੇ ਕੁ ਬੱਚੇ ਇੱਥੇ ਪਾਰਟਿਸਿਪੇਟ ਕਰ ਰਹੇ?
ਸਾਡੇ ਬੱਚੇ ਜੀ ਇੱਥੇ ਦਸ ਤੋਂ ਬਾਰਾਂ ਬੱਚੇ ਆਏ ਨੇ ਤੇ ਜਿਹੜੇ ਬੱਚੇ ਅੱਛੇ ਆ, ਅੱਛੇ ਕੰਪੀਟੀਸ਼ਨ ਨੇ, ਉਹ ਪਾਰਟਿਸਿਪੇਟ ਕਰ ਰਹੇ ਆ।
ਹਾਂਜੀ, ਮੇਰਾ ਨਾਮ ਅਮਰਿਤ ਕੌਰ ਹੈ ਤੇ ਮੈਂ ਅਨੰਦਪੁਰ ਸਾਹਿਬ ਤੋਂ ਹਾਂ ਤੇ ਮੈਂ ਨੈਸ਼ਨਲ ਪਲੇਅਰ ਹਾਂ ਤੇ ਅੱਜ ਪਿੰਡ ਗੰਭੀਰਪੁਰ ਵਿਖੇ ਜਿਹੜਾ ਹੈ ਮੈਰਾਥਨ ਕਰਵਾਈ ਜਾ ਰਹੀ ਹੈ ਪੰਜ ਕਿਲੋਮੀਟਰ ਤੇ ਦੋ ਕਿਲੋਮੀਟਰ। ਹਾਂਜੀ, ਬਹੁਤ ਵਧੀਆ ਉਪਰਾਲਾ ਹੈ ਕਿਉਂਕਿ ਇੱਥੇ ਆਪਣੇ ਪਿੰਡਾਂ ਵਿੱਚ ਏਦਾਂ ਜ਼ਿਆਦਾਤਰ ਹੁੰਦਾ ਨਹੀਂ ਹੈਗਾ ਕਿ ਇੰਨੀ ਪ੍ਰਾਈਜ਼ ਮਨੀ ਹੋਵੇ। ਪ੍ਰਾਈਜ਼ ਮਨੀ ਬਹੁਤ ਵਧੀਆ ਹੈ, ਗਿਆਰਾਂ ਹਜ਼ਾਰ, ਸੱਤ ਹਜ਼ਾਰ ਤੇ ਪੰਜ ਹਜ਼ਾਰ ਤੇ ਅੱਗੇ ਨੀਚੇ, ਮਤਲਬ ਪੰਜ ਪ੍ਰਾਈਜ਼ ਹੈ ਪਹਿਲੇ ਪੰਜ ਬੱਚਿਆਂ ਨੂੰ। ਹਾਂਜੀ।
ਮੇਰਾ ਨਾਮ ਦੀਪਕ ਕੁਮਾਰ ਹੈ ਜੀ, ਫਾਜ਼ਿਲਕਾ ਤੋਂ ਆਇਆ, ਚਾਰ ਸੌ ਕਿਲੋਮੀਟਰ ਤੋਂ ਇੱਥੋਂ ਜੀ। ਬਸ ਪ੍ਰਾਈਜ਼ ਵਾਸਤੇ ਆਏ, ਪ੍ਰਾਈਜ਼ ਦੇ ਕੇ ਆ ਜਾਈਦਾ ਜੀ।
ਕੀ ਕਰਦੇ ਕੀ ਆ ਤੁਸੀਂ ਜੀ?
ਮੈਂ ਸਟੱਡੀ ਕਰ ਰਿਹਾ, ਬੀ ਏ ਫਸਟ ਈਅਰ 'ਚ ਹੈਗਾ ਜੀ।
ਤੇ ਕਿ- ਕਿਸ ਲੈਵਲ ਤੱਕ ਤੁਸੀਂ ਖੇਲ ਚੁੱਕੇ ਹੋ?
ਮੇਰਾ ਜੀ ਨੈਸ਼ਨਲ ਮੈਡਲ ਹੈ, ਸਕੂਲੀ ਨੈਸ਼ਨਲ ਮੈਡਲ, ਇੱਕ ਕ੍ਰੋਸ ਕੰਟਰੀ ਜੀ।
ਅੱਛਾ।
ਹਾਂਜੀ।
ਮੇਨ ਤੁਸੀਂ ਕ੍ਰੋਸ ਕੰਟਰੀ ਹੋਈ ਲਾਉਂਦੇ?
ਨਹੀਂ ਨਹੀਂ, ਸਾਰੇ ਇਵੈਂਟ ਲਾ ਦੀ, ਪੰਦਰਾਂ ਸੌ, ਪੰਜ ਹਜ਼ਾਰ ਮੀਟਰ ਜੀ, ਕ੍ਰੋਸ ਕੰਟਰੀ ਵੀ ਖੇਡ ਲਈ ਦੀ ਜੀ।
ਤੇ ਕਾ- ਡੈਡੀ ਕੀ ਕਰਦੇ ਤੁਹਾਡੇ?
ਡੈਡੀ ਸਬਜ਼ੀ ਕੰਮ ਦਾ, ਸਬਜ਼ੀ ਵੇਚਦੇ ਜੀ।
ਠੀਕ ਹੈ। ਹੁਣ ਕੀ ਤੁਹਾਡਾ ਕੀ ਏਮ ਕੀ ਹੈ ਵੀ?
ਏਮ ਬਸ ਜੀ ਨੌਕਰੀ ਲੱਗਣਾ ਤੇ ਘਰਦਿਆਂ ਦੇ ਹਾਲਾਤ ਸੁਧਾਰਨੇ, ਦੇਸ਼ ਵੱਲ, ਦੇਸ਼ ਲਈ ਕੁਛ ਕਰਨਾ ਜੀ।
ਇੰਡੀਆ ਵੱਲੋਂ ਵੀ
ਹਾਂਜੀ।
ਕਿਸ ਤਰ੍ਹਾਂ ਦਾ ਇਹਨਾਂ ਨੇ ਪ੍ਰਾਈਜ਼ ਰੱਖਿਆ ਸੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਪ੍ਰਾਈਜ਼ ਬਹੁਤ ਵਧੀਆ ਰੱਖਿਆ, ਬਸ ਟਾਈਮਿੰਗ ਦਾ ਥੋੜ੍ਹਾ ਜਿਹਾ ਹਿਸਾਬ ਨਾਲ ਸੀ ਜੀ। ਬਾਕੀ ਪ੍ਰਾਈਜ਼ ਵਧੀਆ ਜੀ, ਪਹਿਲਿਆਂ ਨੂੰ ਗਿਆਰਾਂ ਹਜ਼ਾਰ, ਦੂਜੇ ਨੂੰ ਪਝੱਤਰ ਸੌ, ਸਹੀ ਹੈ ਜੀ ਪ੍ਰਾਈਜ਼ ਸਾਰਿਆਂ ਨੂੰ।
ਤੁਹਾਨੂੰ ਤੁਹਾਡਾ ਸੈਕੰਡ ਪੋਜੀਸ਼ਨ ਆਈ?
ਹਾਂਜੀ, ਸੈਕਿੰਡ। ਇਹੋ ਜਿਹੇ ਟੂਰਨਾਮੈਂਟ ਕਰਾਉਣੇ ਚਾਹੀਦੇ ਇਹਨਾਂ ਨੂੰ ਮਹੀਨੇ ਦੋ ਮਹੀਨੇ ਬਾਅਦ ਇੱਕ। ਹਾਂਜੀ।
ਗੁਰੂ ਕੇ ਸਾਹਮਣੇ ਆਏ ਆਪਣੇ ਪਿਆਰ ਨੂੰ ਕਿ ਸਾਰੇ ਜਹਾਂ ਸੇ ਅੱਛਾ ये हिंदुस्तान हमारा, हम लोग इसकी ये दोस्त हमारा। ਜੋੜੇ ਵਤਨ ਰਨ ਫੋਰ ਨਿਆਏ ਅੱਜ ਅੱਪਰ ਮੱਕਿਆਂ ਦੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਮਨੀਸ਼ ਤਿਵਾੜੀ ਜੀ ਨੂੰ ਲੈ ਕੇ ਆਏ ਆ। ਸਾਡੇ ਕਲੱਬ ਮਹਿਮਾਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਕਲੱਬ ਔਰ ਰਿਕੁਐਸਟ ਹੈ, ਕਾਈਂਡਲੀ ਰਿਕੁਐਸਟ, ਜਿੰਨੇ ਵੀ ਭਰਾ ਵੀਰ ਬਜ਼ੁਰਗ ਉੱਪਰ ਖੜੇ, ਆਪਾਂ ਥੱਲੇ ਆ ਜਾਈਏ। ਸਾਰਿਆਂ ਨੂੰ ਬੇਨਤੀ ਹੈ, ਸਾਡੀਆਂ ਸਤਿਕਾਰਯੋਗ ਭੈਣਾਂ ਖੜੀਆਂ, ਮਾਤਾਵਾਂ ਖੜੀਆਂ, ਸਾਰੇ ਆਪਾਂ
ਨਿੱਘਾ ਸਵਾਗਤ ਕਰਦਾ ਹਾਂ ਅਤੇ ਬਹੁਤ ਜੀ ਆਇਆਂ ਆਖਦਾ ਹਾਂ ਅਤੇ ਮੇਰੇ ਖਿਆਲ ਬੱਚਿਆਂ ਦਾ ਕਿ ਪ੍ਰੋਗਰਾਮ ਬਣਾਇਆ।
ਸਜਮੋਰ ਝੰਡਾ ਬਰਦਾਰ ਸਰਪੰਚ ਕਮਲਦੀਪ ਜੀ ਕਾਈਂਡਲੀ ਉਹ ਵੀ ਜ਼ਰੂਰ ਦੋ ਮਿੰਟ ਲਈ ਹਾਜ਼ਰੀ ਲਾਉਣਗੇ ਆ ਕੇ।
ਸਾਹਿਬ ਜੀ ਅਤੇ ਨਾਲ ਉਹਨਾਂ ਦੇ ਨਾਲ ਆਏ ਵੇ ਮੈਂ।
ਦੇ ਪਿੰਡ ਅੱਪਰ ਗੰਭੀਰਪੁਰ ਦੇ ਵਿੱਚ ਆਹ ਰੌਣਕਾਂ ਜਿਹੜੀਆਂ ਅੱਜ ਅਸੀਂ ਇੱਕ ਸਾਲ ਪਹਿਲਾਂ ਕਹਿ ਲਓ ਕਿ ਰਾਹੁਲ ਜੀ ਦੇ ਫੰਕਸ਼ਨ ਦੇ ਵਿੱਚ ਦੇਖੀਆਂ ਸੀ, ਅੱਜ ਮੈਨੂੰ ਇੱਥੇ ਦਿਖ ਰਹੀਆਂ ਨੇ। ਮੈਂ ਪਲਿਆੜ ਕਰਾਈ ਸੀਗੀ, ਬਿਲਕੁਲ ਇਸੇ ਤਰ੍ਹਾਂ ਦਾ ਮਾਹੌਲ ਮੈਂ ਉਸ ਤਰ੍ਹਾਂ ਦਾ ਉੱਥੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਡਾਕਟਰ ਅਕਸ਼ਰ ਸ਼ਰਮਾ ਨੂੰ ਉਹਨਾਂ ਦੇ।
ਆਈਏ ਬੜੇ ਜ਼ੋਰਦਾਰ ਤਾੜੀਆਂ ਮਾਰਦੇ ਸਰਦਾਰ ਬਲਵਿੰਦਰ ਸਿੰਘ ਜੀ ਢਿੱਲੋਂ, ਸਾਡੇ ਪੰਜਾਬ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ, ਜਿਹੜੇ ਕਿ ਆਲਵੇਜ਼ ਸਮਾਈਲ ਫੇਸ ਹੀ ਰਹਿੰਦਾ ਹੈ, ਭਾਵੇਂ नजर बदली तो नजारे बदल जाएंगे, कि रख हौसला वो मंजर भी आएगा, प्यासे के पास समंदर भी आएगा, थक ना बैठ ऐ मंजिल के मुसाफिर, मंजिल भी मिलेगी और मिलने का मजा भी आएगा। ਇਹ ਮੰਜ਼ਿਲ ਨੂੰ ਪਾਉਣ ਲਈ ਰਾਤੋਂ ਰਾਤ ਦਿਨ ਰਾਤ ਜਦੋਜਹਿਦ ਜਿਹੜੀ ਜਾਰੀ ਰਹਿੰਦੀ ਹੈ। ਔਰ ਬੇਨਤੀ ਹੈ, ਜਿੰਨੇ ਵੀ ਸਾਡੇ ਪੰਜ ਕਿਲੋਮੀਟਰ ਰੇਸ ਦੇ ਮੇਲ ਔਰ ਫੀਮੇਲ ਸਾਰੇ ਕੈਟਾਗਰੀ ਦੇ ਮਾਤਾਵਾਂ ਵੀਰ ਸਾਡੇ ਉੱਪਰ ਖੜੇ ਆ, ਆਈਏ ਆਪਾਂ ਟੋਬੇ ਦੇ ਵਿੱਚ ਆ ਜਾਈਏ ਜੀ। ਇੱਥੇ ਵੈਨਿਊ ਦੇ ਵਿੱਚ ਐਥਲੀਟ ਪੰਜ ਕਿਲੋਮੀਟਰ ਰੇਸ ਮੈਨ
ਪਿੰਡ ਗੰਭੀਰਪੁਰ ਉੱਪਰਲੇ ਦੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਸਾਡੇ ਇਲਾਕੇ ਦਾ ਮਾਣ ਮੈਂਬਰ ਪਾਰਲੀਮੈਂਟ ਸ਼੍ਰੀ ਮਨੀਸ਼ ਤਿਵਾੜੀ ਜੀ, ਉਹਨਾਂ ਦੇ ਨਾਲ ਮੇਰੇ ਵੱਡੇ ਭਰਾ ਪੰਜਾਬ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ ਸਰਦਾਰ ਵਰਿੰਦਰ ਸਿੰਘ ਢਿੱਲੋਂ ਜੀ, ਉਹਨਾਂ ਦੇ ਨਾਲ ਸ਼੍ਰੀ ਨੈਣਾ ਦੇਵੀ ਹਲਕੇ ਤੋਂ ਸਾਡੇ ਗੁਆਂਢੀ ਹਿਮਾਚਲ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਸ਼੍ਰੀ ਵਿਕਾਸ ਠਾਕੁਰ ਜੀ, ਤਿਵਾੜੀ ਸਾਹਿਬ ਦੇ ਨਾਲ ਉਚੇਚੇ ਤੌਰ ਤੇ ਆਏ ਪੰਜਾਬ ਇੰਡਸਟਰੀ ਬੋਰਡ ਦੇ ਸਾਬਕਾ ਚੇਅਰਮੈਨ ਸ਼੍ਰੀ ਪਵਨ ਦੀਵਾਨ ਜੀ, ਇਸ ਇਲਾਕੇ ਦੀ ਬੜੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਕਾਂਗਰਸ ਪਾਰਟੀ ਦੀ ਟਿਕਟ ਤੇ ਜਿਨ੍ਹਾਂ ਨੇ ਇਲੈਕਸ਼ਨ ਵੀ ਲੜਿਆ ਸਰਦਾਰ ਗੁਰਵੀਰ ਸਿੰਘ ਜੀ ਗੱਜਪੁਰ, ਨੰਗਲ ਦੀ ਆਵਾਜ਼ ਚਾਹੇ ਨੂਰਪੁਰ ਬੇਦੀ ਹਲਕਾ ਹੋਵੇ, ਮੁਕਾਰੀ ਤੋਂ ਸ਼ੁਰੂ ਹੋ ਕੇ ਮਹਿਤਪੁਰ ਬੈਰੀਅਰ ਤੱਕ ਕਾਂਗਰਸ ਪਾਰਟੀ ਦੀ ਸੇਵਾ ਕਰਨ ਵਾਲੇ ਸਾਬਕਾ ਐਮਸੀ ਸ਼੍ਰੀ ਪ੍ਰਤਾਪ ਸੈਣੀ ਜੀ, ਲੰਬੇ ਸਮੇਂ ਤੋਂ ਯੂਥ ਕਾਂਗਰਸ ਤੋਂ ਲੈ ਕੇ ਐਮਸੀ ਬਣਨ ਤੱਕ, ਉਸ ਤੋਂ ਬਾਅਦ ਅੱਜ ਵੀ ਸਾਡੇ ਵਰਗੇ ਨੌਜਵਾਨਾਂ ਦੇ ਲਈ ਜਿਹੜੇ ਮਿਸਾਲ ਬਣੇ ਸਰਦਾਰ ਰਾਜ ਸਿੰਘ ਨੰਗਲ ਜੀ, ਸਾਬਕਾ ਐਮਸੀ, ਇਸ ਪਿੰਡ ਦੇ ਸਰਪੰਚ ਸਾਹਿਬ, ਪੰਚਾਇਤ ਮੈਂਬਰ, ਲੰਬੜਦਾਰ ਸਾਹਿਬ ਔਰ ਸਾਰੇ ਮੋਹਤਬਰਾਂ ਵੱਲੋਂ ਵਿਸ਼ੇਸ਼ ਤੌਰ ਤੇ ਇਸ ਪਿੰਡ ਦੇ ਨੌਜਵਾਨਾਂ ਦਾ ਜਿਹੜਾ ਸ਼ਹੀਦ ਭਗਤ ਸਿੰਘ ਯੂਥ ਵੈਲਫੇਅਰ ਕਲੱਬ ਹੈ, ਉਹਦੇ ਪ੍ਰਧਾਨ ਔਰ ਮੈਂਬਰਾਂ ਵੱਲੋਂ ਮੈਂ ਸਾਰੇ ਮਹਿਮਾਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਸਵਾਗਤ ਕਰਦਾ ਔਰ ਤੁਹਾਡਾ ਧੰਨਵਾਦ ਕਰਦਾ।
ਨਾ ਜ਼ਿਆਦਾ ਲੰਮਾ ਸਮਾਂ ਲੈਂਦਾ ਹੋਇਆ ਸਿੱਧਾ ਹੀ ਮੁੱਦੇ ਦੀ ਗੱਲ ਤੇ ਆਨਾ। ਮੈਂ ਮਾਫੀ ਚਾਹੁੰਦਾ, ਸਾਰਿਆਂ ਦਾ ਨਾਮ ਲਊਂਗਾ, ਤਿਵਾੜੀ ਸਾਹਿਬ ਜ਼ਰੂਰ ਲੈ ਦੇਣਗੇ ਸਭ ਦਾ, ਤਾਂ ਕਿ ਤੁਸੀਂ ਵੀ ਠੰਡ ਵਿੱਚ ਬੜੀ ਦੇਰ ਤੋਂ ਬੈਠੇ ਹੋ ਔਰ ਬੱਚੇ ਵੀ ਬੜੀ ਦੇਰ ਤੋਂ ਆਪਣੀ ਪ੍ਰੈਕਟਿਸ ਕਰ ਰਹੇ ਆ। ਜਿਹੜੇ ਕੰਮ ਵਾਸਤੇ ਆਏ ਆ, ਉਹਨੂੰ ਆਰੰਭ ਕਰੀਏ। ਇੱਕ ਦੋ ਗੱਲਾਂ ਲੈ ਕਰਕੇ ਜ਼ਰੂਰ ਕਰਨੀਆਂ ਬਣਦੀਆਂ ਵਾ ਔਰ ਕਰਨੀਆਂ ਵੀ ਚਾਹੀਦੀਆਂ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਡਾਕਟਰ ਅੱਛਰ ਨੇ ਕਰਾਇਆ, ਜੋ ਕਿ ਖੁਦ ਮੈਨੂੰ ਕਹਿਣ ਦੀ ਲੋੜ ਨਹੀਂ ਆ, ਤੁਹਾਡੇ ਸਾਰਿਆਂ ਦਾ ਬੱਚਾ ਵਾ, ਮਿਹਨਤ ਕਰਦਾ ਵਾ, ਸੰਘਰਸ਼ ਕਰਦਾ ਵਾ, ਮੁਸ਼ਕਲਾਂ ਦਾ ਸਾਹਮਣਾ ਕਰਦਾ ਵਾ, ਆਪਣੇ ਲੀਡਰਾਂ ਨਾਲ ਵੀ ਲੜਦਾ ਵਾ, ਬਗਾਨੇ ਪਾਰਟੀ ਦੇ ਲੀਡਰਾਂ ਨਾਲ ਵੀ ਲੜਦਾ ਵਾ, ਔਰ ਲੇਕਿਨ ਉਹਦਾ ਜਿਹੜਾ ਮਨਸੂਬਾ ਵਾ, ਜਿਹੜਾ ਮਕਸਦ ਆ ਔਰ ਜਿਹੜਾ ਉਹਦਾ ਹੌਸਲਾ ਵਾ, ਉਹਨੂੰ ਕਿਵੇਂ ਅੱਗੇ ਵਧਾਉਣਾ, ਇਹ ਤਿਵਾੜੀ ਸਾਹਿਬ ਵਾਸਤੇ ਔਰ ਹਰ ਪਾਰਟੀ ਦੇ ਲੀਡਰ ਵਾਸਤੇ, ਭਾਵੇਂ ਰਾਜਾ ਵੜਿੰਗ ਜੀ ਹੋਣ, ਭਾਵੇਂ ਪ੍ਰਤਾਪ ਬਾਜਵਾ ਜੀ ਹੋਣ, ਇਹ ਸਾਨੂੰ ਇਹੋ ਜਿਹੇ ਨੌਜਵਾਨਾਂ ਦੀ ਜਗ੍ਹਾ ਕ੍ਰੀਏਟ ਕਰਨੀ ਪਊਗੀ।
ਸਮਾਂ ਬਹੁਤ ਜ਼ਿਆਦਾ ਹੋ ਗਿਆ ਔਰ ਤੁਸੀਂ ਸਾਰੇ ਬੜੀ ਦੇਰ ਤੋਂ ਇਸ ਠੰਡ 'ਚ ਇੱਥੇ ਬੈਠੇ ਹੋ ਔਰ ਨੌਜਵਾਨ ਵੀ ਹੁਣ ਬਿਲਕੁਲ ਤਿਆਰੀ ਤੇ ਨੇ। ਜਿਹੜੀ ਡਾਕਟਰ ਅਛਰ ਸ਼ਰਮਾ ਜੀ ਨੇ ਪੰਜ ਕਿਲੋਮੀਟਰ ਦੀ ਇਹ ਮੈਰਾਥਨ ਰੇਸ ਦਾ ਇੱਥੇ ਆਯੋਜਨ ਕੀਤਾ ਹੈਗਾ, ਮੈਂ ਡਾਕਟਰ ਅਛਰ ਸ਼ਰਮਾ ਜੀ ਨੂੰ, ਉਹਨਾਂ ਦੇ ਸਾਰੇ ਸਾਥੀਆਂ ਨੂੰ, ਉਹਨਾਂ ਦੇ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹੈ ਕਿ ਇਹ ਇੱਕ ਬਹੁਤ ਹੀ ਅੱਛਾ ਉਪਰਾਲਾ ਉਹਨਾਂ ਨੇ ਕੀਤਾ ਹੈ ਔਰ ਇਸ ਉਪਰਾਲੇ ਤੋਂ ਸਿੱਖ ਲੈ ਕੇ ਢਿੱਲੋਂ ਸਾਹਿਬ ਨੇ ਗੱਲ ਬਿਲਕੁਲ ਸਹੀ ਕਹੀ ਹੈ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਸ ਲਈ ਕੋਈ ਘਬਰਾਉਣ ਦੀ ਗੱਲ ਨਹੀਂ, ਕੋਈ ਕਿਸੇ ਚੀਜ਼ ਤੋਂ ਡਰਨ ਦੀ ਗੱਲ ਨਹੀਂ। ਜਿਹਦੀ ਰੱਬ ਹਿਫਾਜ਼ਤ ਕਰਦਾ ਹੈਗਾ, ਉਹਦਾ ਕੋਈ ਬਾਲ ਨਹੀਂ ਬਾਂਕਾ ਕਰ ਸਕਦਾ। ਤੇ ਇਸ ਲਈ ਜਿਹੜਾ ਚੰਗੇ ਕੰਮ ਕਰਦਾ ਹੈ ਔਰ ਆਪਣਾ ਜਿਹੜਾ ਮਨ ਹੈ ਉਹ ਸਾਫ਼ ਰੱਖਦਾ ਹੈ, ਟੀਚਾ ਸਿੱਧਾ ਰੱਖਦਾ ਹੈਗਾ, ਤਾਂ ਕੋਈ ਵੀ ਰੋੜਾ ਜ਼ਿਆਦਾ ਦੇਰ ਤੱਕ ਉਹਦੇ ਰਾਹ 'ਚ ਅੜਚਨ ਨਹੀਂ ਬਣ ਸਕਦਾ। ਸੋ ਇਸ ਲਈ ਕਿਉਂਕਿ ਗੱਲਾਂ ਤਾਂ ਸਿਆਸੀ ਬਹੁਤ ਕਰਨ ਵਾਲੀਆਂ ਨੇ, ਪਰ ਅੱਜ ਸਮਾਂ ਇਜਾਜ਼ਤ ਨਹੀਂ ਦਿੰਦਾ। ਜੇ ਡਾਕਟਰ ਸਾਹਿਬ ਨੇ ਕਦੇ ਫੇਰ ਸੱਦਿਆ ਤਾਂ ਤੁਹਾਡੇ ਨਾਲ ਜਿਹੜੇ ਮੁਲਕ ਦੇ ਹਾਲਾਤ ਨੇ ਜਿਹੜੇ ਵਿਗੜਦੇ ਜਾ ਰਹੇ ਨੇ, ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਹੈ ਉਹ ਅੱਜ ਇੱਕ ਬੜੇ ਖਤਰੇ 'ਚ ਹੈ, ਜਿਹੜੀ ਸਾਡੀਆਂ ਬੁਨਿਆਦੀ ਆਜ਼ਾਦੀਆਂ ਨੇ, ਅਖਤਿਆਰ ਨੇ, ਉਹ ਖਤਰੇ 'ਚ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਜਿਹੜੇ ਦਸ ਸਾਲ ਦੇ ਵਿੱਚ ਅੱਛੇ ਦਿਨ ਦੇ ਵਾਅਦੇ ਕੀਤੇ ਗਏ ਸੀਗੇ ਔਰ ਉਹ ਕਿੰਨੇ ਪੂਰੇ ਹੋਏ, ਉਹਨਾਂ ਬਾਰੇ ਗੱਲ ਕਰਾਂਗੇ। ਪਰ ਅੱਜ ਕਿਉਂਕਿ ਇਹ ਨਿਆਏ ਦੀ ਦੌੜ ਦੇ ਵਿੱਚ ਅਸੀਂ ਸਾਰੇ ਸ਼ਾਮਿਲ ਹੋਣ ਆਏ ਹੈ, ਇਸ ਲਈ ਜ਼ਿਆਦਾ ਗੱਲ ਨਾ ਕਰਦਾ ਹੋਇਆ, ਮੈਨੂੰ ਡਾਕਟਰ ਸਾਹਿਬ ਦਾ ਹੁਕਮ ਹੋਇਆ ਕਿ ਆਪਣੇ ਇਸ ਨਗਰ ਦੇ ਵਿੱਚ ਦੇ ਵਿਕਾਸ ਦੇ ਵਿੱਚ ਕੁਛ ਨਾ ਕੁਛ ਯੋਗਦਾਨ ਮੈਂ ਆਪਣੇ ਅਖਤਿਆਰੀ ਕੋਟੇ ਚੋਂ ਪਾਵਾਂ। ਔਰ ਮੈਂ ਡਾਕਟਰ ਸਾਹਿਬ ਦੀ ਗੱਲ ਸੁਣ ਰਿਹਾ ਸੀਗਾ ਕਿ ਕਦੇ ਗ੍ਰਾਂਟਾਂ ਇੱਧਰ ਰੁਕ ਜਾਂਦੀਆਂ ਨੇ, ਕਦੇ ਉੱਧਰ ਰੁਕ ਜਾਂਦੀਆਂ ਨੇ। ਡਾਕਟਰ ਸਾਹਿਬ, ਤੁਸੀਂ ਫਿਕਰ ਨਾ ਕਰੋ, ਕੋਈ ਗ੍ਰਾਂਟ ਕਿਸੇ ਦੀ ਨਹੀਂ ਰੁਕਦੀ ਹੈਗੀ। ਜਿੱਥੇ ਜਿੱਥੇ ਵਿਕਾਸ ਦੀ ਲੋੜ ਹੈਗੀ ਹੈ, ਉੱਥੇ ਵਿਕਾਸ ਕਰਾਉਣਾ ਸਾਡਾ ਸਾਡੀ ਜ਼ਿੰਮੇਵਾਰੀ ਹੈ, ਸਾਡਾ ਫਰਜ਼ ਬਣਦਾ ਹੈਗਾ। ਤੇ ਮੈਂ ਆਪਣੇ ਅਖਤਿਆਰੀ ਕੋਟੇ ਚੋਂ ਪੰਜ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕਰਦਾ ਹੈਗਾ। ਤੁਸੀਂ ਇਹ ਆਪ ਫੈਸਲਾ ਕਰ ਲੈਣਾ ਕਿ ਉਹਨੂੰ ਕਿਸ ਤਰ੍ਹਾਂ ਪਿੰਡ ਦੇ ਵਿਕਾਸ ਦੇ ਉੱਪਰ ਤੁਸੀਂ ਲਾਉਣਾ ਚਾਹੁੰਦੇ ਹੋ। ਔਰ ਜੇ ਕੋਈ ਜੇ ਕੋਈ ਕਮੀ ਪੇਸ਼ੀ ਹੋਈ, ਕੋਈ ਕੰਮ ਅਧੂਰਾ ਰਹਿੰਦਾ ਹੋਇਆ, ਉਹ ਵੀ ਤੁਹਾਡਾ ਪੂਰਾ ਕਰ ਦਿਆਂਗੇ। ਕੋਈ ਫਿਕਰ ਕਰਨ ਵਾਲੀ ਗੱਲ ਨਹੀਂ ਹੈਗੀ। ਔਰ ਤਗੜੇ ਹੋ ਕੇ ਤੁਸੀਂ ਲੜਾਈ ਲੜੋ। ਤੁਸੀਂ ਮੁਲਕ ਦੀ ਲੜਾਈ ਲੜ ਰਹੇ ਹੈਗੇ ਹੋ, ਨੌਜਵਾਨਾਂ ਦੀ ਲੜਾਈ ਲੜ ਰਹੇ ਹੋ, ਸੂਬੇ ਦੀ ਲੜਾਈ ਲੜ ਰਹੇ ਹੋ। ਜਦੋਂ ਤੁਹਾਡੇ ਕੋਲ ਬਰਿੰਦਰ ਢਿੱਲੋਂ ਜੀ ਵਰਗੇ ਇੰਨੇ ਵਧੀਆ ਸਾਥੀ ਹੋਣ, ਜਿਹੜੇ ਬਹੁਤ ਹੀ ਨਿਸ਼ਠਾ ਨਾਲ, ਬਹੁਤ ਹੀ ਇੱਕ ਸੂਝਵਾਨ ਤਰੀਕੇ ਨਾਲ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਰਾਹ ਤੇ ਪਾਉਣ ਦੀ ਦਾ ਯਤਨ ਕੀਤਾ ਔਰ ਅੱਜ ਹਿੰਦੁਸਤਾਨ ਦੀ ਨੌਜਵਾਨੀ ਵਾਸਤੇ ਕੰਮ ਕਰ ਰਹੇ ਨੇ, ਤਾਂ ਤੁਹਾਨੂੰ ਕੋਈ ਘਬਰਾਉਣ ਦੀ ਔਰ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਹੈ। ਆਓ ਸਾਰੇ ਚੱਲ ਕੇ ਇਹ ਜਿਹੜੀ ਤੁਸੀਂ ਮੈਰਾਥਨ ਆਰਗੇਨਾਈਜ਼ ਕੀਤੀ ਹੈਗੀ, ਇਹਦਾ ਉਦਘਾਟਨ ਕਰੀਏ, ਉਹਨੂੰ ਫਲੈਗ ਆਫ ਕਰੀਏ ਔਰ ਤੁਹਾਡੇ ਇਹ ਜਿਹੜਾ ਉਤਸਵ ਤੁਸੀਂ ਮਨਾਉਣ ਜਾ ਰਹੇ ਹੈਗੇ ਹੋ, ਜਿਹੜਾ ਨੌਜਵਾਨਾਂ ਨੂੰ ਤੁਸੀਂ ਲਾਮਬੰਦ ਕੀਤਾ ਹੈਗਾ, ਉਹਦੇ 'ਚ ਅਸੀਂ ਸਾਰਾ ਅਸੀਂ ਆਪਣਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ। ਚਲੋ ਵਰਿੰਦਰ ਜੀ, ਕਰੋ ਫਲੈਗ ਆਫ, ਕਰੋ ਕਰੋ। ਕਿੱਥੇ ਡਾਕਟਰ ਸਾਹਿਬ? ਡਾਕਟਰ ਸਾਹਿਬ।
ਭਾਈ, ਥੋੜਾ ਪਿੱਛੇ ਆਈ, ਬਸ ਇੱਕ ਫੋਟੋ ਕਰਦੇ ਆ।
ਕੁਝ ਨਹੀਂ ਹੈ, ਪਹਿਲੇ ਪੰਜਾਂ ਨੂੰ ਹੈ। ਬਸ ਬਸ, ਅੰਦਰ ਰਿਫਰੈਸ਼ਮੈਂਟ ਚਾਚਾ, ਅੰਦਰ ਹੀ ਰਹਿ ਜਾਓ।
ਇਧਰ ਆ ਬਾਈ, ਇਧਰ ਆ ਜਾ ਬਾਬਾ, ਸਾਈਡ ਤੋਂ ਜਾ। ਇੱਧਰ ਬਹਿ ਜਾ ਬਾਈ। ਓਏ ਓਏ
ਭਾਈ, ਤੁਸੀਂ ਹੋਏ ਯਾਰ।
ਆ ਵੀ ਗਈ ਵੀ ਕੁੜੀ ਆ ਗਈ ਵੀ ਇੱਧਰ।
ਓਪਨ ਵਾਲੀ ਥੋੜੀ ਆ ਉਹ।
ਉਹ ਆ ਗਈ ਕੁੜੀ, ਆ ਗਈ ਉਹ ਕੁੜੀ, ਆ ਗਈ। ਉਹ ਕੁੜੀ ਦਾ ਨੰਬਰ ਨੋਟ ਕਰ ਲਈ। ਪਹਿਲੀ ਆਈ, ਪਹਿਲੀ ਕੁੜੀ ਆਈ। ਉਹ ਸਾਰੇ ਟੋਕਨ ਨੋਟ
ਮੈਂ ਕਰੇਗਾ
ਯਾਰ। ਸ਼ਾਬਾ, ਬਾਕੀ ਨੰਬਰ ਨੋਟ ਕਰ ਲਓ।
ਉਹ ਨੰਬਰ ਬਈ ਸਾਈਡ ਹੋ ਜਾ।
ਇੱਕ ਸੌ ਤਿਰਾਨਵੇਂ, ਇੱਕ ਸੌ ਤਿਰਾਨਵੇਂ,
ਆਨਲਾਈਨ
ਇੱਕ ਸੌ ਤਿਰਾਨਵੇਂ ਪਹਿਲਾ। ਟਾਈਮ
ਸਾਈਡ ਹੋ ਜਾ ਬਸ।
ਆਪਣੇ ਪਿੰਡ ਦਾ ਪਹਿਲਾ। ਸ਼ਾਬਾ ਸ਼ਾਬਾ ਵੀਰੇ, ਸ਼ਾਬਾ ਕੋਈ ਨਹੀਂ, ਉਹ ਹੋ ਗਿਆ ਵਾ।
ਸ਼ਾਬਾਸ਼ ਸ਼ਾਬਾਸ਼।
ਸ਼ਾਬਾ ਸ਼ਾਬਾ ਵੀਰੇ, ਸ਼ਾਬਾ, ਹੋ ਗਏ। ਦੂਜੀ ਆ ਗਈ ਕੁੜੀ। ਇੱਕ ਸੌ ਤੇਤੀ, ਇੱਕ ਸੌ ਤੇਤੀ, ਇੱਕ ਸੌ ਤੇਤੀ, ਸ਼ਾਬਾਸ਼। ਹੋ ਗਈ, ਇੱਕ ਸੌ ਤੇਤੀ ਹੋ ਗਈ। ਅਠੱਤੀ, ਅਠੱਤੀ, ਅਠੱਤੀ ਨੰਬਰ ਤੇ ਅਠੱਤੀ ਹੈ, ਚੌਥਾ ਇੱਕ ਸੌ ਅਠੱਤੀ, ਇੱਕ ਸੌ ਅਠੱਤੀ ਚੌਥਾ, ਤਿਹੱਤਰ।
ਅੱਜ ਪਿੰਡ ਗੰਭੀਰਪੁਰ ਉੱਪਰਲੇ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਜਿਹੜੀ ਨਿਆਂ ਯਾਤਰਾ ਹੈ, ਉਹਨੂੰ ਸਮਰਪਿਤ ਆਪਣਾ ਜਿਹੜੀ ਹੈ ਰਨ ਫਾਰ ਨਿਆਂ ਇਵੈਂਟ ਕੀਤਾ ਜਾ ਰਿਹਾ, ਜਿਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਰੇਸਾਂ ਨੇ। ਇੱਕ ਆਲ ਓਪਨ ਚੌਦਾਂ ਸਾਲ ਤੋਂ ਉੱਪਰ ਵਾਲੇ ਜਿਹੜੇ ਲੜਕੇ ਆ, ਉਹਨਾਂ ਦੀ ਰੇਸ ਹੈ। ਉਹਦੇ ਪਹਿਲੇ ਪੰਜਾਂ ਨੂੰ ਜਿਹੜਾ ਹੈ ਇਨਾਮ ਦਿੱਤਾ ਜਾਊਗਾ। ਫਸਟ ਵਾਲੇ ਨੂੰ ਗਿਆਰਾਂ ਹਜ਼ਾਰ, ਸੈਕੰਡ ਨੂੰ ਇਕਹੱਤਰ ਸੌ, ਥਰਡ ਨੂੰ ਇਕਵੰਜਾ ਸੌ, ਚੌਥੇ ਪੰਜਵੇਂ ਨੂੰ ਇੱਕੀ ਇੱਕੀ ਸੌ। ਇਦਾਂ ਹੀ ਆਲ ਓਪਨ ਚੌਦਾਂ ਸਾਲ ਤੋਂ ਉੱਪਰ ਵਾਲੇ ਬੱਚਿਆਂ ਦੀ ਗਰਲਜ਼ ਦੀ ਰੇਸ ਹੈ, ਇੱਕ ਇਵੈਂਟ ਇਹ ਹੈ। ਇਹਦੇ 'ਚ ਵੀ ਸੇਮ ਬॉयਜ਼ ਦੀ ਤਰ੍ਹਾਂ ਗਿਆਰਾਂ ਹਜ਼ਾਰ ਫਸਟ ਵਾਲੇ ਨੂੰ, ਸੈਕੰਡ ਵਾਲੇ ਨੂੰ ਇਕਹੱਤਰ ਸੌ, ਥਰਡ ਇਕਵੰਜਾ ਸੌ, ਫੋਰਥ ਫਿਫਥ ਇੱਕੀ ਇੱਕੀ ਸੌ। ਇਸ ਤੋਂ ਇਲਾਵਾ ਅੰਡਰ ਚੌਦਾਂ ਰੇਸ ਹੈ ਬੱਚਿਆਂ ਦੀ, ਉਹ ਦੋ ਕਿਲੋਮੀਟਰ ਰੇਸ ਹੈ। ਉਹਦੇ 'ਚ ਫਸਟ ਨੂੰ ਇਕਵੰਜਾ ਸੌ, ਸੈਕੰਡ ਨੂੰ ਇਕੱਤੀ ਸੌ, ਥਰਡ ਨੂੰ ਇੱਕੀ ਸੌ, ਚੌਥੇ ਪੰਜਵੇਂ ਨੂੰ ਗਿਆਰਾਂ ਗਿਆਰਾਂ ਸੌ। ਤੇ ਬੜਾ ਲੋਕਾਂ 'ਚ ਉਤਸ਼ਾਹ ਹੈ। ਇਸ ਤੋਂ ਇਲਾਵਾ ਰੱਸੀ ਕੱਸ਼ੇ ਦੇ ਜਿਹੜੇ ਆਪਣਾ ਮੁਕਾਬਲੇ ਆ, ਉਹ ਵੀ ਕਰਵਾਏ ਜਾਣਗੇ। ਇਸ ਤੋਂ ਇਲਾਵਾ ਜਿਹੜਾ ਹੈ ਲੋਕਾਂ 'ਚ ਬੜਾ ਉਤਸ਼ਾਹ ਹੈ। ਸਾਰੇ ਪਿੰਡ ਵਾਸੀ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਹੁੰਮ ਹੁਮਾ ਕੇ ਪਹੁੰਚੇ ਹੈ। ਐਥਲੀਟ ਕਾਂਗੜਾ, ਧਰਮਸ਼ਾਲਾ, ਹਿਮਾਚਲ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਗੁਰਦਾਸਪੁਰ, ਫਾਜ਼ਿਲਕਾ ਤੋਂ ਵੀ ਦੂਰ ਦੂਰ ਤੋਂ ਬੱਚੇ ਆਏ ਹੈ। ਅੰਬਾਲੇ ਤੋਂ ਆਏ ਹੈ, ਹਰਿਆਣੇ ਦੇ ਸਰਸੇ ਜ਼ਿਲ੍ਹੇ ਤੋਂ ਆਏ ਹੈ। ਤਕਰੀਬਨ ਚਾਰ ਸੌ ਤੋਂ ਉੱਪਰ ਹੁਣ ਤੱਕ ਸਾਡੇ ਕੋਲ ਰਜਿਸਟ੍ਰੇਸ਼ਨ ਹੋ ਗਈ ਹੈ ਤੇ ਅਲੱਗ-ਅਲੱਗ ਉਹਦੇ ਵਿੱਚ ਮੈਨੂੰ ਲੱਗਦਾ ਵੀ ਕੁੱਲ ਮਿਲਾ ਕੇ ਪੰਜ ਸੌ ਦੇ ਕਰੀਬ ਜਿਹੜੇ ਐਥਲੀਟ ਹੈ, ਉਹ ਪਾਰਟਿਸਿਪੇਟ ਕਰਨਗੇ। ਤੇ ਸਾਡਾ ਦੂਜਾ ਇਵੈਂਟ ਹੈ, ਪਿਛਲੇ ਸਾਲ ਅਸੀਂ ਰਨ ਫਾਰ ਭਾਰਤ ਜੋੜੋ ਆਪਾਂ ਨੰਗਲ ਦੇ ਵਿੱਚ ਕਰਵਾਇਆ ਸੀ, ਅੱਜ ਇੱਥੇ ਪਿੰਡ ਗੰਭੀਰਪੁਰ ਉੱਪਰਲੇ ਦੇ ਵਿੱਚ ਕਰਵਾ ਰਹੇ ਆ। ਇਹਦੇ ਵਿੱਚ ਚੀਫ ਗੈਸਟ ਜਿਹੜੇ ਆ ਸਾਡੇ ਮੈਂਬਰ ਪਾਰਲੀਮੈਂਟ ਸ੍ਰੀ ਮਨੀਸ਼ ਤਿਵਾੜੀ ਜੀ, ਵਿਸ਼ੇਸ਼ ਜਿਹੜੇ ਸਾਡੇ ਗੈਸਟ ਆਫ ਆਨਰ ਹੈ ਸਰਦਾਰ ਬਰਿੰਦਰ ਸਿੰਘ ਜੀ ਢਿੱਲੋਂ, ਜਿਹੜੇ ਸਾਬਕਾ ਪ੍ਰਧਾਨ ਪੰਜਾਬ ਯੂਥ ਕਾਂਗਰਸ ਦੇ,
ਔਰ ਹਿਮਾਚਲ ਤੋਂ ਸਾਡਾ ਨੈਣਾ ਦੇਵੀ ਹਲਕੇ ਤੋਂ ਜਿਹੜਾ ਸਾਡਾ ਗੁਆਂਢੀ ਹਲਕਾ ਹੈ, ਸ਼੍ਰੀ ਵਿਕਾਸ ਠਾਕੁਰ ਜੀ, ਜਿਹੜੇ ਕਿ ਜਨਰਲ ਸਕੱਤਰ ਨੇ ਹਿਮਾਚਲ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਇਹ ਤਿੰਨੋਂ ਸਾਡੇ ਜਿਹੜੇ ਮੁੱਖ ਮਹਿਮਾਨ ਹੈ, ਉਹ ਉਚੇਚੇ ਤੌਰ ਤੇ ਪਹੁੰਚ ਰਹੇ ਆ। ਤੇ ਉਸ ਤੋਂ ਇਲਾਵਾ ਤੁਸੀਂ ਮੇਰੇ ਪਿੱਛੇ ਵੀ ਦੇਖ ਰਹੇ ਹੋ, ਇੱਧਰ ਵੀ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਕਾਫੀ ਉਤਸ਼ਾਹ ਹੈ। ਔਰ ਇਹ ਸਾਡੀ ਇੱਕ ਕੋਸ਼ਿਸ਼ ਹੈ, ਸਾਡਾ ਇੱਕ ਪ੍ਰਯਾਸ ਹੈ, ਜਿਹੜਾ ਨੌਜਵਾਨ ਸਾਡਾ ਨਸ਼ਿਆਂ ਦੇ ਵੱਲ ਨੂੰ ਜਾ ਰਿਹਾ ਹੈ, ਡੀਮੋਰਲਾਈਜ਼ ਹੋ ਰਿਹਾ ਹੈ, ਤੇ ਸਾਡੀ ਇੱਕ ਕੋਸ਼ਿਸ਼ ਹੈ ਕਿ ਉਹਨੂੰ ਉਸ ਪਾਸਿਓਂ ਲੈ ਕੇ, ਨੈਗੇਟਿਵ ਪਾਸਿਓਂ ਹਟਾ ਕੇ ਪੋਜ਼ਿਟਿਵ ਵਾਲੇ ਪਾਸੇ, ਦੌੜਾਂ ਵਾਲੇ ਪਾਸੇ, ਐਥਲੀਟਸ ਵਾਲੇ ਪਾਸੇ, ਗੇਮਸ ਵਾਲੇ ਪਾਸੇ ਜਿਹੜੇ ਛੋਟੇ ਬੱਚੇ। ਇਸੇ ਕਰਕੇ ਅਸੀਂ ਅੰਡਰ ਚੌਦਾਂ ਵੀ ਰੱਖੀ, ਤਾਂ ਜੋ ਜਦੋਂ ਬੱਚਾ ਜਿਹੜਾ ਹੈ ਬਾਰਾਂ ਤੋਂ ਚੌਦਾਂ ਸਾਲ ਦਾ ਹੁੰਦਾ ਹੈ ਤਾਂ ਉਹਦਾ ਆਪਾਂ ਮਾਈਂਡ ਜਿੱਧਰ ਨੂੰ ਡਾਈਵਰਟ ਕਰ ਦਈਏ, ਉੱਧਰ ਨੂੰ ਉਹਦਾ ਧਿਆਨ ਲੱਗ ਜਾਂਦਾ ਹੈ। ਇਸੇ ਕਰਕੇ ਉਹਨਾਂ ਦੇ ਪ੍ਰੋਤਸਾਹਨ ਵਾਸਤੇ ਅਸੀਂ ਅੰਡਰ ਚੌਦਾਂ ਰੇਸ ਵੀ ਰੱਖੀ ਹੈ। ਸੋ ਕੁੱਲ ਮਿਲਾ ਕੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਪਿੰਡ ਗੰਭੀਰਪੁਰ ਉੱਪਰਲਾ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬੜਾ ਚੰਗਾ ਇਵੈਂਟ ਜਿਹੜਾ ਹੈ ਉਹ ਸਾਡਾ ਚੱਲ ਰਿਹਾ ਹੈ। ਤੇ ਮੈਂ ਪ੍ਰੈਸ ਦੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹ ਵੀ ਉਚੇਚੇ ਤੌਰ ਤੇ ਪਿੰਡ ਗੰਭੀਰਪੁਰ ਦੇ ਵਿੱਚ ਪੁੱਜੇ ਹੈ ਔਰ ਇੱਥੇ ਬੜਾ ਸੋਹਣਾ ਜਿਹੜਾ ਖੇਡ ਮੇਲਾ ਹੈ ਉਹ ਅੱਜ ਸਜਿਆ ਹੈ। ਠੀਕ ਹੈ।
ਸੈਣੀ, ਗੁਰਬੀਰ ਸਿੰਘ ਜੀ ਗੱਜਪੁਰ, ਪਵਨ ਜੀ ਦੀਵਾਨ ਔਰ ਬਾਕੀ ਸਾਡੇ ਸਾਰੇ ਸਾਥੀ ਇੱਥੇ ਜਿਹੜੀ ਪੰਜ ਕਿਲੋਮੀਟਰ ਦੀ ਮੈਰਾਥਨ ਹੈ, ਉਹਨੂੰ ਫਲੈਗ ਆਫ ਕਰਨ ਵਾਸਤੇ ਆਏ ਸੀ। ਅਸੀਂ ਸਾਰੇ ਡਾਕਟਰ ਅਚਲ ਸ਼ਰਮਾ ਜੀ ਨੂੰ, ਉਹਨਾਂ ਦੇ ਯੂਥ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ। ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀਗਾ ਕਿ ਨਗਰ ਦੀ, ਪਿੰਡ ਦੀ ਵਿਕਾਸ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਈਏ। ਅਸੀਂ ਆਪਣੇ ਅਖਤਿਆਰੀ ਕੋਟੇ ਚੋਂ ਪੰਜ ਲੱਖ ਰੁਪਈਆ ਅਪਰ ਗੰਭੀਰਪੁਰ ਨੂੰ ਪਿੰਡ ਦੇ ਵਿਕਾਸ ਵਾਸਤੇ ਐਲਾਨ ਕੀਤਾ ਹੈ। ਬੁਨਿਆਦੀ ਗੱਲ ਇਹ ਹੈ ਕਿ ਜਿਹੜੀ ਆਉਣ ਵਾਲੀ ਦੋ ਹਜ਼ਾਰ ਚੌਵੀ ਦੀ ਲੜਾਈ ਹੈ, ਉਹਦੇ 'ਚ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਮੁਲਕ ਵਾਸੀਆਂ ਨੂੰ ਇੱਕੋ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਸੰਵਿਧਾਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਿਰਜਿਆ, ਅਸੀਂ ਉਸ ਤੇ ਸਾਰੇ ਇਕੱਤਰ ਹੋ ਕੇ ਪਹਿਰਾ ਦਈਏ, ਕਿਉਂਕਿ ਜਿਹੜੇ ਬੁਨਿਆਦੀ ਅਖਤਿਆਰ ਨੇ, ਜਿਹੜੇ ਸੰਵਿਧਾਨ ਸਾਨੂੰ ਦਿੰਦਾ ਹੈਗਾ, ਜੇ ਉਹ ਅਖਤਿਆਰ ਨਾ ਬਚੇ ਤਾਂ ਜਿਹੜੀਆਂ ਬਾਕੀ ਗੱਲਾਂ ਨੇ ਉਹ ਬੜੀਆਂ ਫਿੱਕੀਆਂ ਪੈ ਜਾਂਦੀਆਂ।
ਇੱਕ ਸੀਤਾਰਾਮ ਜੈਚੁਰੀ ਜੀ ਨੇ ਕਿਹਾ ਵੀ ਜਿਹੜਾ ਇੱਕ ਸਰਕਾਰੀ ਸਮਾਗਮ ਹੋਣਾ ਚਾਹੀਦਾ ਭਗਵਾਨ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਹੈ, ਵੀ ਇਹਦਾ ਸਿਆਸੀਕਰਨ ਕਰ ਰਹੀ ਭਾਜਪਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਭਗਵਾਨ ਰਾਮ ਜੀ ਸਭ ਦੇ, ਔਰ ਭਗਵਾਨ ਰਾਮ ਦਾ ਅਗਰ ਮੰਦਿਰ ਅਯੋਧਿਆ ਵਿੱਚ ਬਣ ਰਿਹਾ ਹੈਗਾ, ਬਣਿਆ ਹੈਗਾ, ਔਰ ਉਹਦਾ ਜਿਹੜਾ ਇਨੋਗ੍ਰੇਸ਼ਨ ਹੈ ਉਹ ਬਾਈ ਜਨਵਰੀ ਨੂੰ ਹੋਣ ਜਾ ਰਿਹਾ ਹੈਗਾ, ਤੇ ਇਹ ਤਾਂ ਆਸਥਾ ਦੀ ਗੱਲ ਹੈਗੀ ਹੈ। ਜਿਹਦੀ ਜਿਹਦੀ ਸ਼੍ਰੀ ਰਾਮ ਭਗਵਾਨ 'ਚ ਆਸਥਾ ਹੈ, ਉਹਨਾਂ ਨੂੰ ਉਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਜਿਹੜਾ ਆਯੋਜਨ ਕਰਾਇਆ, ਕੀ ਕਹਿਣਾ ਚਾਹੋਗੇ ਤੁਸੀਂ?
ਆਯੋਜਨ ਦੇਖੋ, ਹਰ ਸਾਲ ਵਾਂਗੂ ਪਿਛਲੇ ਸਾਲ ਵੀ ਕਰਾਇਆ ਸੀਗਾ, ਜਦੋਂ ਭਾਰਤ ਜੋੜੋ ਯਾਤਰਾ ਨਿਕਲੀ ਸੀਗੀ। ਅੱਜ ਐਤਕੀ ਹੁਣ ਨਿਆਈ ਯਾਤਰਾ ਨਿਕਲ ਰਹੀ ਹੈ। ਸੋ ਨੌਜਵਾਨਾਂ ਨੂੰ ਜਾਗਰੂਕ ਕਰਨਾ ਔਰ ਨੌਜਵਾਨਾਂ ਵਿੱਚ ਇਹ ਮੈਸੇਜ ਦੇਣਾ ਵੀ ਰਾਹੁਲ ਗਾਂਧੀ ਜਿਹੜਾ ਪੈਦਲ ਚੱਲਦੇ ਪਏ ਆ, ਜਿਹੜਾ ਰਾਹੁਲ ਗਾਂਧੀ ਜੀ ਹੁਣ ਫਿਰ ਯਾਤਰਾ ਕਰ ਰਹੇ ਆ, ਵੀ ਉਂ ਹੀ ਹਰ ਪਾਸੋਂ ਬੰਦੇ ਇਸ ਤਰੀਕੇ ਨਾਲ ਜੁੜਨ ਔਰ ਨੌਜਵਾਨਾਂ 'ਚ ਇੱਕ ਚੰਗਾ ਸੰਦੇਸ਼ ਜਾਵੇ, ਚੰਗਾ ਮੈਸੇਜ ਜਾਵੇ। ਦੇਖੋ, ਅਸੀਂ ਤਾਂ ਕਹਿੰਦੇ ਹਾਂ ਉੱਪਰੋਂ ਲੈ ਕੇ ਨੀਚੇ ਤੱਕ ਇਹਦਾ ਵਿਰੋਧ ਹੋਣਾ ਚਾਹੀਦਾ, ਚੰਗੀ ਤਰ੍ਹਾਂ ਵਿਰੋਧ ਹੋਣਾ ਚਾਹੀਦਾ। ਜਿਹੜੇ ਕੋਈ ਲੀਡਰ ਦੱਬੀ ਆਵਾਜ਼ 'ਚ ਗੱਲ ਕਰਦੇ ਇਹਨਾਂ ਦੇ ਹੱਕ ਵਿੱਚ, ਉਹਨਾਂ ਦਾ ਵੀ ਅਸੀਂ ਵਿਰੋਧ ਕਰਦੇ ਹਾਂ। ਟੋਟਲ ਇਹ ਪਾਰਟੀ ਆਮ ਆਦਮੀ ਜਿਹੜੇ ਸਾਡੇ ਮਤਲਬ ਲੋਕਾਂ ਦਾ ਘਾਣ ਕਰਦੀ ਪਈ ਆ, ਜਿਹੜੇ ਲੋਕਾਂ ਦਾ ਦੇ ਉੱਤੇ ਅਤਿਆਚਾਰ ਕਰਦੀ ਪਈ ਆ। ਇੱਥੇ ਗੰਭੀਰਪੁਰ ਵਾਲੇ ਸਾਹਮਣੇ ਇੱਥੇ ਧਰਨਾ ਲੱਗਾ ਹੋਇਆ, ਉਹ ਕੀ ਅਸੀਂ ਉਹ ਲੇਡੀ ਨੂੰ ਜਵਾਬ ਦੇਵਾਂਗੇ ਜਦੋਂ ਅਸੀਂ ਇਹਨਾਂ ਨਾਲ ਅਲਾਈਅੰਸ ਕਰ ਲਾਂਗੇ? ਕੀ ਉਹ ਗਿਆਰਾਂ ਸੌ ਅਠਵੰਜਾ ਪ੍ਰੋਫੈਸਰਾਂ ਨੂੰ ਜਵਾਬ ਦੇਵਾਂਗੇ ਜਦੋਂ ਅਲਾਈਅੰਸ ਕਰ ਲਾਂਗੇ? ਸੋ ਇਹਨਾਂ ਨਾਲ ਅਲਾਈਅੰਸ ਕਿਸੇ ਪੱਖੋਂ ਵੀ ਸਿਰੇ ਨਹੀਂ ਚੜ੍ਹ ਸਕਦਾ। ਜਿਹੜੇ ਵਰਕਰਾਂ ਤੇ ਸਾਡੇ ਤੇ ਪਰਚੇ ਕਰਾਏ ਜਾ ਰਹੇ ਆ, ਜਿਹੜੇ ਸਾਡੇ ਲੋਕਾਂ ਦੇ ਉੱਤੇ ਪਰਚੇ ਕਰਾਏ ਜਾ ਰਹੇ ਆ, ਅਸੀਂ ਕਿਵੇਂ ਉਹਨਾਂ ਨਾਲ ਜਾ ਕੇ ਸਾਂਝੇ ਕਰਾਂਗੇ? ਮੇਰੀ ਸਾਰੀ ਲੀਡਰਸ਼ਿਪ ਨੂੰ ਅਪੀਲ ਆ, ਸਾਰੀ ਲੀਡਰਸ਼ਿਪ ਇੱਕ ਸੁਰ ਵਿੱਚ ਆ। ਉੱਪਰ ਵਾਲੀ ਲੀਡਰਸ਼ਿਪ ਦੀ ਉਮੀਦ ਕਰਦੇ ਆ ਵੀ ਵੱਡੀ ਗੱਲ ਕਹਿ ਕੇ ਜਾਂ ਵੀ ਬਹੁਤ ਵੱਡਾ ਮਸਲਾ ਕਹਿ ਕੇ, ਦੇਸ਼ ਦੇ ਹਿੱਤ ਦੇ ਵਿੱਚ ਗੱਲ ਕਰਕੇ ਆ ਇਹਨਾਂ ਨੂੰ ਇਹੋ ਜਿਹਿਆਂ ਨੂੰ ਨਾਲ ਨਾ ਜੋੜ ਲਿਓ, ਕਿਉਂਕਿ ਇਹ ਨਾ ਇਹ ਅੱਜ ਦੇਸ਼ ਦੇ ਹਿੱਤ ਵਿੱਚ ਆ, ਨਾ ਇਹ ਕੱਲ੍ਹ ਦੇਸ਼ ਦੇ ਹਿੱਤ ਵਿੱਚ ਆ। ਕੇਜਰੀਵਾਲ ਜਿਹੜਾ ਇਮਾਨਦਾਰੀ ਦੀ ਗੱਲਾਂ ਕਰਦਾ ਸੀਗਾ, ਅੱਜ ਆਪ ਈਡੀ ਦੇ ਸਮਨਾਂ ਤੋਂ ਭੱਜਦਾ। ਇੱਥੇ ਜਦੋਂ ਸੁਖਪਾਲ ਖਹਿਰੇ ਨੂੰ ਅੰਦਰ ਦਿੰਦੇ ਆ, ਉਦੋਂ ਸਮਨ ਲੀਗਲ ਇਲੀਗਲ ਨਹੀਂ ਵੇਖਦਾ। ਜਦੋਂ ਆ ਆਪਣਾ ਕਹਿੰਦੇ ਤੁਹਾਡੇ ਵਾਲਾ ਇੱਥੋਂ ਦਾ ਮੰਤਰੀ ਆ ਜਿਹੜਾ ਹਰਜੋਤ ਬੈਂਸ, ਇਹਨੂੰ ਪੁੱਛ ਲਓ ਵੀ ਇਹ ਜਿੰਨਾ ਕਾਂਗਰਸ ਬਾਰੇ ਇਹ ਵਾਹੀਆਤ ਬੋਲਦੇ ਆ, ਇਹਨਾਂ ਤਾਂ ਕੋਈ ਵੀ ਨਹੀਂ ਬੋਲਦਾ। ਸੋ ਇਸ ਕਰਕੇ ਇਹੋ ਜਿਹੇ ਬੰਦਿਆਂ ਨਾਲ ਸਟੇਜਾਂ ਸਾਂਝੀਆਂ ਨਹੀਂ ਹੋ ਸਕਦੀਆਂ, ਅਲਾਈਅੰਸ ਹੋ ਹੀ ਨਹੀਂ ਸਕਦਾ।
ਚੰਗੀ ਗੱਲ ਹੈ, ਜਿਹੜੇ ਸਮਾਜਿਕ ਕੰਮ ਹੈ ਹੋਣੇ ਚਾਹੀਦੇ। ਪੋਲੀਟੀਕਲ ਪਾਰਟੀਆਂ ਨੂੰ ਹੋਰ ਵੀ ਇੱਦਾਂ ਦੇ ਕੰਮ ਕਰਨੇ ਚਾਹੀਦੇ, ਕਿਉਂਕਿ ਇਸ ਵੇਲੇ ਨੈਸੈਸਿਟੀ ਹੈ ਸਮੇਂ ਦੀ। ਬਹੁਤ ਮੁਬਾਰਕਬਾਦ ਹੈ ਅਕਸ਼ੇ ਅਕਸ਼ੇ ਜੀ ਤੁਹਾਡੇ ਜੀ ਨੂੰ, ਬਹੁਤ ਚੰਗਾ ਉਹਨਾਂ ਨੇ ਇੱਕ ਇੱਥੇ ਆਯੋਜਨ ਕੀਤਾ ਵਾ।
ਕਿਹਾ ਜੀ ਹਿਮਾਚਲ ਦੇ ਵਿੱਚ ਵੀ।
ਹਾਂ, ਕੋਸ਼ਿਸ਼ ਕਰੂੰਗਾ। ਡੈਫੀਨਿਟਲੀ।